ਦੋਸਤੋ, ਹਰੀ ਇਲਾਇਚੀ ਦੇ ਲਾਭ ਸੁਣ ਕੇ ਰਹਿ ਜਾਓਗੇ ਹੈਰਾਨ, ਬਹੁਤ ਹੀ ਫਾਇਦੇਮੰਦ ਹੈ ਹਰੀ ਇਲਾਇਚੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਂਭ ਕੇ ਰੱਖ ਲਓ, ਤੁਹਾਡੇ ਕੰਮ ਆਉਣ ਵਾਲੀ ਹੈ। ਜਿਨ੍ਹਾਂ ਲੋਕਾਂ ਨੂੰ ਭੁੱਖ ਘੱਟ ਲੱਗਦੀ ਹੈ, ਉਹਨਾਂ ਦਾ ਭੁੱਖ ਠੀਕ ਕਰਦੀ ਹੈ, ਹਾਜ਼ਮਾ ਠੀਕ ਕਰਦੀ ਹੈ, ਗੈਸ ਤੇਜ਼ਾਬ ਦੀ ਪ੍ਰੋਬਲਮ ਹੈ ਉਹਨੂੰ ਵੀ ਠੀਕ ਕਰਦੀ ਹੈ। ਕਈ ਲੋਕਾਂ ਦੇ ਆਪਾਂ ਦੇਖਿਆ ਮੂੰਹ ਦੇ ਵਿੱਚੋਂ ਸਮੈਲ ਜਿਹੀ ਆਉਂਦੀ ਰਹਿੰਦੀ ਹੈ, ਬਦਬੂ ਆਉਂਦੀ ਰਹਿੰਦੀ ਹੈ, ਉਹਨੂੰ ਵੀ ਠੀਕ ਕਰ ਦਿੰਦੀ ਹੈ। ਬਾਕੀ ਕਈਆਂ ਲੋਕਾਂ ਨੂੰ ਖੰਘ, ਜ਼ੁਕਾਮ, ਅਲਰਜੀ ਜਾਂ ਗਲੇ 'ਚ ਖਰਾਸ਼ ਜਿਹੀ ਹੋ ਜਾਂਦੀ ਹੈ, ਉਹਨੂੰ ਵੀ ਠੀਕ ਕਰਦੀ ਹੈ। ਬਹੁਤ ਸਾਰੇ ਲੋਕਾਂ ਨੂੰ ਅੱਜ ਕੱਲ੍ਹ ਕੈਸਟਰੋਲ ਦੀ ਪ੍ਰੋਬਲਮ ਹੈ ਤੇ ਉਹਨੂੰ ਵੀ ਠੀਕ ਕਰਦੀ ਹੈ। ਜਿਹੜੀਆਂ ਤੁਹਾਡੀਆਂ ਨਸਾਂ ਨੇ, ਉਹ ਨਸਾਂ ਨੂੰ ਵੀ ਸਾਫ਼ ਆ ਜਿਹੜੀ ਉਹ ਕਰਦੀ ਹੈ। ਤੁਹਾਡਾ ਡਾਈਜੈਸ਼ਨ ਸਿਸਟਮ ਹੈ ਉਹਨੂੰ ਵਧੀਆ ਕਰਦੀ ਹੈ ਤੇ ਸ਼ੂਗਰ ਤੇ ਵੀ ਕੰਟਰੋਲ ਰੱਖਦੀ ਹੈ। ਜਿਹੜੇ ਲੋਕਾਂ ਨੂੰ ਤਣਾਅ ਰਹਿੰਦਾ, ਮਤਲਬ ਟੈਨਸ਼ਨ ਰਹਿੰਦੀ ਹੈ, ਉਹਨਾਂ ਦੀ ਮਨ ਨੂੰ ਸ਼ਾਂਤੀ ਨੂੰ, ਦਿਮਾਗ ਨੂੰ ਤਣਾਅ ਜਿਹੜਾ ਘਟਾਉਂਦੀ ਹੈ। ਬਾਕੀ ਜਿਹੜੀ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਹੈ, ਚਮੜੀ ਨੂੰ ਸਾਫ਼ ਕਰਦੀ ਹੈ, ਚਿਹਰੇ ਦੀ ਰੌਣਕ ਹੈ ਜਿਹੜੀ ਵਧਾਉਂਦੀ ਹੈ। ਇਹ ਕਿਡਨੀ ਆ ਉਹਨੂੰ ਵੀ ਠੀਕ ਰੱਖਦੀ ਹੈ, ਤੰਦਰੁਸਤ ਰੱਖਦੀ ਹੈ। ਜਿਹੜਾ ਤੁਹਾਡਾ ਮੂਤਰ ਪ੍ਰਣਾਲੀ ਹੈ, ਜਾਣੀ ਕਿ ਪਿਸ਼ਾਬ ਦੇ ਰੋਗ ਨੇ, ਉਹਨਾਂ ਨੂੰ ਵੀ ਠੀਕ ਕਰਦੀ ਹੈ। ਹਾਰਟ ਦੇ ਲਈ ਵੀ ਬਹੁਤ ਜ਼ਿਆਦਾ ਚੰਗੀ ਹੈ। ਇਹਨੂੰ ਚਾਹ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ ਤੇ ਵੈਸੇ ਵੀ ਖਾ ਸਕਦੇ ਹੋ। ਇਹ ਬਹੁਤ ਜ਼ਿਆਦਾ ਗੁਣਕਾਰੀ ਹੈ, ਇਹ ਜ਼ਰੂਰ ਵਰਤਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਓ। Thank you, ਧੰਨਵਾਦ।